ਬਟਾਲਾ ਸ਼ਹਿਰ 'ਚ ਪੰਜਾਬ ਐਂਡ ਸੀਂਧ ਬੈਂਕ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨਾਲ ਜੁੜੇ ਵੱਡੀ ਗਿਣਤੀ 'ਚ ਇਕੱਠੇ ਹੋਏ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਇੱਕ ਕਿਸਾਨ ਜੋ ਨਾਲ ਇੱਕ ਫੈਕਟਰੀ ਵੀ ਚਲਾਉਂਦਾ ਹੈ, ਫੈਕਟਰੀ 'ਚ ਸਾਲ 2022 'ਚ ਚੋਰੀ ਹੋਈ ਸੀ, ਕਰੀਬ 15 ਲੱਖ ਰੁਪਏ ਵੱਡਾ ਨੁਕਸਾਨ ਹੋਇਆ, ਜਦਕਿ ਉਸ ਵੱਲੋਂ ਆਪਣੀ ਫੈਕਟਰੀ ਦੀ ਇੰਸ਼ੋਰੈਂਸ ਪੰਜਾਬ ਐਂਡ ਸੀਂਧ ਬੈਂਕ ਵੱਲੋਂ ਹਰ ਸਾਲ ਲਗਾਤਾਰ ਕੀਤੀ ਜਾ ਰਹੀ ਸੀ। ਕਿਸਾਨ ਸਰਬਜੀਤ ਸਿੰਘ ਚੱਠਾ ਵੱਲੋਂ ਬੈਂਕ ਸਟਾਫ ਨੂੰ ਆ ਕੇ ਦੱਸਿਆ ਕਿ ਚੋਰੀ ਹੋਈ ਹੈ, ਉਹ ਇਸ ਦਾ ਕਾਰਵਾਈ ਕਰਨ, ਜੋ ਨੁਕਸਾਨ ਹੋਇਆ ਹੈ ਉਹਨਾਂ ਦਿਨਾਂ 'ਚ ਇੰਸ਼ੋਰੈਂਸ ਖਤਮ ਹੋ ਚੁੱਕੀ ਸੀ। ਉਹਨਾਂ ਵੱਲੋਂ ਇੱਕ ਟੀਮ ਬਣਾ ਕੇ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇੱਕ ਹਫ਼ਤੇ 'ਚ ਰਿਪੋਰਟ ਮੰਗੀ ਗਈ। ਕਿਸਾਨਾਂ ਨੂੰ ਵੀ ਆਸ਼ਵਾਸਨ ਦਿੱਤਾ ਤੇ ਅਪੀਲ ਕੀਤੀ ਕਿ ਉਹ ਆਪਣਾ ਧਰਨਾ ਖਤਮ ਕਰਨ।
Sir, your good name?
Harjinder Singh, zonal manager.
ਅੱਛਾ ਜੀ।
ਹਾਂ।
ਸਰ, ਕਿਉਂ?
ਉਹਨਾਂ ਦਾ ਇੱਕ ਮੁੱਦਾ ਮੇਰੀ ਨਜ਼ਰ 'ਚ ਆਇਆ ਸੀ ਤੇ ਮੈਂ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਇੰਡੀਪੈਂਡੈਂਟ ਇਨਕੁਆਇਰੀ ਅਸੀਂ ਇਹਦੇ 'ਚ ਮਾਰਕ ਕਰਤੀ ਹੈ। ਜਿਵੇਂ ਉਹਦੀ ਰਿਪੋਰਟ ਆਏਗੀ, ਅਸੀਂ ਫਰਦਰ ਇਨਕੁਆਇਰੀ ਲਈ ਜੋ ਰਿਪੋਰਟ ਹੋਏਗੀ ਉਸ 'ਤੇ ਕਾਰਵਾਈ ਪਾਵਾਂਗੇ।
ਸਰ, ਇਹਦਾ ਟਾਈਮ ਬਾਉਂਡ ਕੀਤਾ ਕੋਈ?
ਹਾਂ, ਇਹਨਾਂ ਨੂੰ ਮੈਂ ਹਫ਼ਤੇ 10 ਦਿਨ ਦਾ ਟਾਈਮ ਦਿੱਤਾ ਹੈਗਾ ਵੀ ਹਫ਼ਤੇ 10 ਦਿਨ 'ਚ ਆਪਾਂ ਇਹਦੇ 'ਤੇ ਕੋਈ ਨਿਚੋੜ ਕੱਢ ਕੇ ਇਹਨਾਂ ਨੂੰ ਦੱਸ ਦਵਾਂਗੇ।
ਹੁਣ ਵਾਈਂਡ ਅਪ ਕਰ ਰਹੇ ਆ ਜੀ ਧਰਨਾ?
ਹੈਂ?
ਧਰਨਾ ਵਾਈਂਡ ਅਪ ਕਰ
ਦੇਖੋ, ਉਹ ਆਪਣੀ ਸਲਾਹ ਕਰ ਰਹੇ ਆ। ਅਸੀਂ ਉਹਨਾਂ ਨੂੰ ਤਾਂ ਆਸ਼ਵਾਸਨ ਦਿੱਤਾ ਹੈਗਾ ਵੀ ਇਸ ਚੀਜ਼ ਲਈ ਵੀ ਤੁਸੀਂ ਆਪਣਾ ਧਰਨਾ ਜਿਹੜਾ ਹੈਗਾ ਇੱਥੋਂ ਚੱਕ ਦਿਓ, ਵੀ ਅਸੀਂ ਤੁਹਾਨੂੰ ਪੂਰੇ ਤੌਰ 'ਤੇ ਆਸ਼ਵਸਤ ਕੀਤਾ ਹੈਗਾ ਵੀ ਅਸੀਂ ਇੰਡੀਪੈਂਡੈਂਟ ਇਨਕੁਆਇਰੀ ਕਰਾਵਾਂਗੇ, ਜੋ ਮੌਕੇ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ।
Thank you.
ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ 'ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ। ਮੈਨੂੰ ਪੁੱਛੋਂ ਬਗੈਰ, ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ 'ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ।
ਖਿਲਾਰ ਲਾ ਨੂੰ ਕਿਉਂ ਹਿੱਲੀ ਜਾਣਾ ਚਾਹੀਦਾ।
2022 ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟਦੇ ਹੋ, ਕਲੇਮ ਕਰਦੇ ਹੋ, ਅਤੇ ਮੇਰਾ ਕਲੇਮ ਦਵਾਓ ਮੈਨੂੰ। ਨਾਲ ਆਣ ਕੇ ਅਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟਦੇ ਹੋ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਛ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਅਤੇ ਆਣ ਕੇ ਤੁਸੀਂ ਅਤੇ ਮੇਰਾ ਆਣ ਕੇ ਚੈੱਕ ਕਰੋ ਅਤੇ ਮੈਨੂੰ ਮੁਆਵਜ਼ਾ ਦਵਾਓ। ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ। ਮੈਂ ਮੁੜ ਕੇ ਇਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪੋਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ, ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
2022 ਦਾ ਵਾ?
2022 ਦਾ ਮਸਲਾ।
ਇੰਸ਼ੋਰੈਂਸਾਂ ਲਗਾਤਾਰ ਹੋ ਰਹੀ ਹੈ?
ਹੋ ਰਹੀਆਂ ਜੀ, ਲਗਾਤਾਰ ਹੋ ਰਹੀਆਂ, ਡੈਬਿਟ ਹੋ ਰਹੇ ਜੀ।
ਪੈਸੇ ਡੈਬਿਟ ਹੋ ਰਹੇ? ਅੱਛਾ, ਤੇ ਕਲੇਮ ਨਹੀਂ ਮਿਲਦਾ?
ਕਲੇਮ ਨਹੀਂ ਮਿਲਦਾ।
ਜਿਹਦੇ ਕਰਕੇ ਧਰਨਾ ਲੱਗਾ?
ਬਿਲਕੁਲ ਜੀ।
ਇਹ ਧਰਨਾ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ?
ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਜੀ। ਜਿੰਨੀ ਦੇਰ ਤੱਕ ਇਹ ਕੋਈ ਮਸਲਾ ਨਹੀਂ ਹੱਲ ਕਰਦੇ, ਉਦੋਂ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰਬਜੀਤ ਸਿੰਘ ਚੱਠਾ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ। ਉਹਦੀ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ। ਮਤਲਬ ਜਦੋਂ ਸਮਾਂ ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ 5 ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ 15 ਲੱਖ ਰੁਪਈਏ ਦਾ ਹੋਇਆ। ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ 'ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ,
ਇਹ ਕਿੰਨਾ ਚਿਰ ਚੱਲਦਾ ਰਹੂਗਾ ਉੱਦਾਂ?
ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ 'ਤੇ ਨਹੀਂ ਦਿੰਦੇ, ਉਨਾ ਚਿਰ ਤੱਕ ਇਹ ਮੋਰਚਾ ਆਪਾਂ ਲਾਵਾਂਗੇ।
ਕੋਈ ਨਹੀਂ, ਆਓ ਜੀ।
ਮੇਰੀ ਫੈਕਟਰੀ ਆ ਫੋਕਲ ਪੁਆਇੰਟ ਚੱਠਾ ਮਸ਼ੀਨਰੀ ਮੇਕਰ ਦੇ ਨਾਂ 'ਤੇ। ਇਹਨਾਂ ਨੇ ਇੰਸ਼ੋਰੈਂਸ ਕਰਦੇ ਸੀ ਮੇਰੀ ਹਰ ਸਾਲ, ਆਪਣੇ ਆਪ ਮੇਰੇ ਅਕਾਊਂਟ 'ਚੋਂ ਪੈਸੇ ਡੈਬਿਟ ਕਰਦੇ ਸੀ। ਮੈਨੂੰ ਪੁੱਛੋਂ ਬਗੈਰ, ਨਾ ਮੈਂ ਕਦੇ ਸਾਈਨ ਹੁੰਦੇ ਸੀ, ਕੁਛ ਨਹੀਂ ਸੀ ਹੁੰਦਾ। ਪੁੱਛਣ 'ਤੇ ਕਹਿੰਦੇ ਜੀ ਅਸੀਂ ਇਹ ਬੈਂਕ ਵੱਲੋਂ ਹੋਣੀ ਹੋਣੀ ਹੈ।
ਖਿਲਾਰ ਲਾ ਇਹਨੂੰ, ਕਿਉਂ ਹਿੱਲੀ ਜਾਂਦਾ? ਅੱਛਾ ਜੀ।
2022 ਮੇਰੇ ਚੋਰੀ ਹੋ ਗਈ ਮਈ 'ਚ। ਮੈਂ ਇਹਨਾਂ ਕੋਲ ਆਇਆ ਜੀ, ਮੈਂ ਕਿਹਾ ਜੀ ਮੇਰੇ ਚੋਰੀ ਹੋ ਗਈ, ਤੁਸੀਂ ਇੰਸ਼ੋਰੈਂਸ ਦੇ ਪੈਸੇ ਕੱਟ ਦਿਓ, ਕਲੇਮ ਕਰਦੇ ਹੋ ਅਤੇ ਮੇਰਾ ਕਲੇਮ ਦਵਾਓ ਮੈਨੂੰ। ਨਾਲ ਆਣ ਕੇ ਅਤੇ ਤੁਸੀਂ ਸਾਰਾ ਪ੍ਰੋਸੈਸਿੰਗ ਫੀਸ ਕੱਟ ਦਿਓ, ਬਾਕੀ ਤੁਸੀਂ ਵਿਟਨੈਸ ਪਾਉਂਦੇ ਹੋ, ਸਾਰਾ ਕੁਛ ਆਣ ਕੇ ਚੈੱਕ ਕਰਦੇ ਹੋ, ਸਾਰੀਆਂ ਤੁਸੀਂ ਫੀਸਾਂ ਪਾਉਂਦੇ ਹੋ, ਅਤੇ ਆਣ ਕੇ ਤੁਸੀਂ ਅਤੇ ਮੇਰਾ ਆਣ ਕੇ ਚੈੱਕ ਕਰੋ ਅਤੇ ਮੈਨੂੰ ਮੁਆਵਜ਼ਾ ਦਵਾਓ। ਕਮਲ ਨੈਣ ਜੀ ਸੀ ਉਸ ਵੇਲੇ ਮੈਨੇਜਰ, ਇਹ ਨਹੀਂ ਆਏ ਜੀ ਕੋਈ। ਮੈਂ ਮੁੜ ਕੇ ਇਹਨਾਂ ਨੂੰ ਲੈਟਰ ਲਿਖੀ, ਮੈਂ ਜੀ ਮੈਨੂੰ ਕਵਰ ਨੋਟ ਦਿਓ। ਕਵਰ ਨੋਟ ਦਿੱਤੇ, ਉਹ 'ਚ ਮੇਰੀ ਪੋਲਿਸੀ ਜਿਹੜੀ ਉਹ ਮੁੱਕ ਚੁੱਕੀ ਸੀ ਉਸ ਵੇਲੇ। ਫਿਰ ਇਹ ਕਹਿੰਦੇ ਜੀ ਸਾਡੀ ਕਲੈਰੀਕਲ ਮਿਸਟੇਕ ਹੋ ਗਈ ਹੈ। ਬਾਅਦ 'ਚ ਫਿਰ ਇਹਨਾਂ ਨੇ ਮੇਰੀ ਇੰਸ਼ੋਰੈਂਸ ਕਰਤੀ, ਫਿਰ ਮੈਨੂੰ ਪੁੱਛੇ ਬਗੈਰ ਹੀ ਕੋਈ ਗੱਲਬਾਤ ਨਹੀਂ। ਉਹ ਉਸੇ ਮਸਲੇ 'ਚ ਇਹਨਾਂ ਕੋਲ ਆਉਣ ਡੇ ਆ ਜੀ, ਸਾਡਾ ਮਸਲਾ ਹੱਲ ਕਰੋ, ਇਹਨਾਂ ਨਹੀਂ ਕੀਤਾ ਕੋਈ।
2022 ਦਾ ਵਾ?
2022 ਦਾ ਮਸਲਾ।
ਇੰਸ਼ੋਰੈਂਸ ਲਗਾਤਾਰ ਹੋ ਰਹੀ ਹੈ?
ਹੋ ਰਹੀਆਂ ਜੀ, ਲਗਾਤਾਰ ਹੋ ਰਹੀਆਂ, ਡੈਬਿਟ ਹੋ ਰਹੇ ਜੀ।
ਪੈਸੇ ਡੈਬਿਟ ਹੋ ਰਹੇ? ਅੱਛਾ, ਤੇ ਕਲੇਮ ਨਹੀਂ ਮਿਲਦਾ?
ਕਲੇਮ ਨਹੀਂ ਮਿਲਦਾ ਕੋਈ।
ਜਿਹਦੇ ਕਰਕੇ ਧਰਨਾ ਲੱਗਾ?
ਬਿਲਕੁਲ ਜੀ।
ਇਹ ਧਰਨਾ ਕਦੋਂ ਤੱਕ ਰਹੇਗਾ ਔਰ ਬੈਂਕ ਮੈਨੇਜਰ ਕੀ ਕਹਿੰਦੇ ਆ?
ਇਹ ਜੋ ਸਾਡੇ ਆਗੂ ਪ੍ਰਧਾਨ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਜੀ। ਜਿੰਨੀ ਦੇਰ ਤੱਕ ਇਹ ਕੋਈ ਮਸਲਾ ਨਹੀਂ ਹੱਲ ਕਰਦੇ, ਉਦੋਂ ਤੱਕ ਮੈਂ ਤੇ ਮੇਰੇ ਸਾਥੀ ਇੱਥੇ ਬੈਠੇ।
ਭਾਜੀ, ਆਪਣਾ ਨਾਮ ਦੱਸ ਦਿਓ।
ਸਰਬਜੀਤ ਸਿੰਘ ਚੱਠਾ।
ਇਹ ਮਸਲਾ ਇਹ ਕਿ ਸਰਬਜੀਤ ਸਿੰਘ ਚੱਠਾ, ਉਹਨਾਂ ਨੇ ਮਤਲਬ ਆਪਣੀ ਫੈਕਟਰੀ ਲਾਈ ਸੀ ਫੋਕਲ ਪੁਆਇੰਟ ਦੇ ਵਿੱਚ, ਉਹਦੀ ਬੈਂਕ ਕੋ ਇਹਨਾਂ ਨੇ ਲਿਮਟ ਵੀ ਲਈ ਹੋਈ ਆ। ਇਹ ਬੈਂਕ ਉਸ ਫੈਕਟਰੀ ਦੀ ਹਰ ਸਾਲ ਇੰਸ਼ੋਰੈਂਸ ਕਰਦੀ ਸੀ। ਮਤਲਬ ਜਦੋਂ ਸਮਾਂ ਖਤਮ ਹੋ ਜਾਣਾ ਇੰਸ਼ੋਰੈਂਸ ਦਾ, ਦੁਬਾਰਾ ਫਿਰ ਇਹ ਕਰਦੇ ਸੀ। ਇਹਨਾਂ ਨੇ ਵਿੱਚ ਉਹਦੇ ਮਤਲਬ 5 ਕੁ ਮਹੀਨੇ ਜਿਹੜੇ ਆ ਉਹ ਵਿੱਥ ਪਾਤੀ ਵੀ ਇੰਸ਼ੋਰੈਂਸ ਨਹੀਂ ਕੀਤੀ, ਮੈਨੇਜਰ ਦੀ ਵਜ੍ਹਾ ਕਰਕੇ ਨਹੀਂ ਹੋਈ। ਉਹਦੇ ਵਿੱਚ ਉਸ ਸਮੇਂ 'ਚ ਹੋ ਗਈ ਚੋਰੀ ਉਸ ਫੈਕਟਰੀ ਦੇ ਵਿੱਚ। ਉਹ ਚੋਰੀ ਦਾ ਹੁਣ ਉਹ ਕਲੇਮ ਜਿਹੜਾ ਘੱਟੋ ਘੱਟ ਉਹਨਾਂ ਦਾ ਨੁਕਸਾਨ ਜਿਹੜਾ 15 ਲੱਖ ਰੁਪਈਏ ਦਾ ਹੋਇਆ। ਉਹ ਅਜੇ ਤੱਕ ਕਲੇਮ ਤਾਂ ਮਿਲੂਗਾ ਵੀ ਜੇ ਉਹਦੀ ਇੰਸ਼ੋਰੈਂਸ ਹੋਈ ਹੋਊਗੀ। ਉਹ ਇੰਸ਼ੋਰੈਂਸ ਮਿਸ ਹੋਈ ਇਸ ਮੈਨੇਜਰ ਦੀ ਵਜ੍ਹਾ ਕਰਕੇ। ਇਹਨਾਂ ਨੂੰ ਅਸੀਂ ਬਾਰ-ਬਾਰ ਮਿਲਦੇ ਵੀ ਆਏ, ਪਿਛਲੇ ਸਮੇਂ ਹਫ਼ਤਾ ਹੋ ਗਿਆ, ਉਦੋਂ ਵੀ ਮਿਲੇ ਸੀ। ਇਹ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ, ਉੱਪਰ ਭੇਜੀ ਹੋਈ ਹੈ ਤੁਹਾਡੀ ਕੰਪਲੇਨ, ਪਰ ਅਜੇ ਕੁਛ ਨਹੀਂ ਹੋਇਆ। ਹੁਣ ਅਸੀਂ ਇੱਥੇ ਪੱਕਾ ਮੋਰਚਾ ਲਾਇਆ ਹੋਇਆ ਵਾ, ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਨਾ ਚਿਰ ਤੱਕ ਇਹ ਮੋਰਚਾ ਸਾਡਾ ਚੱਲੂਗਾ। ਉਹ ਸਾਨੂੰ ਗੱਲਬਾਤ ਲਈ ਸੱਦਾ ਆਇਆ, ਉਹ ਕੀ ਨਿਕਲਦਾ ਵਾ ਉਹ ਬਾਅਦ 'ਚ ਆਪਾਂ ਦੱਸਾਂਗੇ। ਉਹ ਸਾਡਾ ਮੋਰਚਾ ਇਹ ਚੱਲੂ ਹੁਣ ਪੱਕਾ,
ਇਹ ਕਿੰਨਾ ਚਿਰ ਚੱਲਦਾ ਰਹੂਗਾ ਉੱਦਾਂ?
ਜਿੰਨਾ ਚਿਰ ਤੱਕ ਸਾਨੂੰ ਇਹ ਇਨਸਾਫ ਨਹੀਂ ਦਵਾਉਂਦੇ ਜਾਂ ਕੋਈ ਸਾਨੂੰ ਵਿਸ਼ਵਾਸ ਪੱਕੇ ਤੌਰ 'ਤੇ ਨਹੀਂ ਦਿੰਦੇ, ਉਨਾ ਚਿਰ ਤੱਕ ਇਹ ਮੋਰਚਾ ਆਪਾਂ ਲਾਵਾਂਗੇ।
ਕੋਈ ਡੇਟ? ਆਓ ਜੀ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।